ਲੈ ਵੀ ਸੱਜਣੋ, ਕਣਕਾਂ ਦਾ ਸੀਜ਼ਨ ਆਉਣ ਵਾਲਾ, ਬਿਜਾਈ ਦਾ ਸੀਜ਼ਨ ਆਉਣ ਵਾਲਾ ਤੇ ਬਹੁਤ ਸਾਰੇ ਕਿਸਾਨ ਆ ਜਿਹੜੇ ਸੋਚਦੇ ਹੋਣਗੇ ਕਿ ਕਿਹੜੀ ਵੈਰਾਈਟੀ ਆ ਜਿਹੜੀ ਉਹ ਬੀਜੀ ਜਾਵੇ। ਤਾਂ ਆਪਣੇ ਨਾਲ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਮੈਂ ਇੱਕ ਕੰਪਨੀ ਦੀ ਐਡ ਕਰਨ ਆਇਆ ਜਿਹੜੀ ਬੀਜ ਦਾ, ਝੋਨੇ ਦਾ, ਕਣਕ ਦਾ ਕੰਮ ਕਰਦੀ ਆ। ਪਰ ਨਾਲ ਦੀ ਨਾਲ ਬਾਊ ਜੀ ਹੋਣੀ ਦਾਣਾ ਦਾਣਾ ਤੋਲ ਕੇ ਅੰਕੜੇ ਵੀ ਜ਼ਰੂਰ ਕੱਢਦੇ ਹੁੰਦੇ ਆ। ਮੈਂ ਝੋਨੇ ਦੀ ਇਹਨਾਂ ਦੀ ਐਡਵਰਟਾਈਜ਼ਮੈਂਟ ਫਿਲਮਾ ਕੇ ਆਇਆ ਤੇ ਬਹੁਤ ਸਾਰੇ ਝੋਨੇ ਇਹਨਾਂ ਦੇ ਪੈਦਾ ਕੀਤੇ ਹੋਏ ਆ। ਇਹ ਕਹਿੰਦੇ ਨਾ ਲਾਓ ਭਾਈ, ਆਹ ਫਲਾਨਾ ਡਿੱਗਦਾ, ਫਲਾਨੇ ਤੇ ਦਾਣੇ ਹੌਲੇ ਆ। ਤਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਇਹ ਖੁਦ ਵੀ ਕਹਿ ਦਿੰਦੇ ਆ ਕਿ ਨਾ ਲਾਓ। ਹੁਣ ਇਹਨਾਂ ਕੋਲੇ ਇੱਥੇ ਆਪਣੇ ਕੋਲੇ ਤਿੰਨ ਚਾਰ ਕਣਕਾਂ ਆ, ਕਿਹੜੀ ਕਣਕ ਕਿਹੜੇ ਇਲਾਕੇ 'ਚ ਕੀ ਝਾੜ ਦੇ ਸਕਦੀ ਆ, ਆਪਾਂ ਸਾਰੀ ਗੱਲਬਾਤ ਕਰਦੇ। ਬਾਊ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਊ ਜੀ, ਆਪਣੇ ਕੋਲੇ ਹੈਗੀਆਂ 505 ਤੇ 3086? 3386।
ਨਹੀਂ, ਆਪਣੇ ਕੋਲ ਵੈਰਾਈਟੀਆਂ ਤੇ ਬਹੁਤ ਜ਼ਿਆਦਾ।
ਜੀ।
ਇਹ ਜਿਹੜੀ 505 ਹੈ ਨਾ ਜੀ, ਇਹ ਆਪਣੀ ਰਿਸਰਚ ਹੈ।
ਜੀ। ਅੱਛਾ ਜੀ।
ਜਿਹੜਾ ਤੁਸੀਂ ਦੇਖ ਕੇ ਆਏ ਹੋ ਪਿੱਛੇ, ਮਤਲਬ ਆਪਣਾ R&D ਬਣਿਆ ਦਾ, ਉਹਦੇ 'ਚ ਆਪਾਂ ਪਿਛਲੇ ਸਾਲ ਬੀਸਾ ਤੋਂ ਲਾਈਨਾਂ ਲਾਈਆਂ ਸੀ ਜਰਮ ਪਲਾਜ਼ਮਾ।
ਜੀ। ਜੀ। ਜੀ।
ਜਰਮ ਪਲਾਜ਼ਮਾ ਤੋਂ ਆਪਾਂ 2 ਸਾਲ ਤੋਂ ਪਹਿਲਾਂ ਉਹ ਜਰਮ ਪਲਾਜ਼ਮ ਲਏ, ਉਹਨਾਂ ਸਾਨੂੰ ਤਕਰੀਬਨ ਜੀ 185 ਲਾਈਨਾਂ ਦਿੱਤੀਆਂ ਸੀ।
ਜੀ। ਜੀ।
185 ਲਾਈਨਾਂ ਤੁਸੀਂ ਪਿਛਲੇ ਸਾਲ ਦੇਖੀਆਂ ਸੀ। ਉਹਦੇ ਵਿੱਚ ਆਪਾਂ ਇੱਕ ਇੱਕ ਲਾਈਨ ਲਾਉਂਦੇ ਆ।
ਹਾਂਜੀ, ਜਿਹੜੀਆਂ ਆਪਾਂ ਮੈਂ ਫਲਵਾਈ ਜੀ।
ਉਹਦੇ ਵਿੱਚ ਫਿਰ ਆਪਾਂ ਚੰਗੀ ਤਰ੍ਹਾਂ ਜਿਹੜੇ ਨਾ ਉਹਨਾਂ ਦੀ ਚੁਗਾਈ ਕਰਦੇ ਆ।
ਜੀ। ਜੀ।
ਫਿਰ ਆਪਾਂ ਲਾਈਨ ਵੇਖਦੇ ਆ ਵੀ ਇਹ ਲਾਈਨ ਦੇ ਵਿੱਚ ਛਿੱਟਾ ਕਿਹੜਾ ਵਧੀਆ, ਉਹ ਫਿਰ ਆਪਾਂ ਲਾਈਨਾਂ ਵੱਖਰੀਆਂ ਰੱਖਦੇ ਆ।
ਜੀ। ਜੀ।
ਉਹ ਤੋਂ ਫਿਰ ਆਪਾਂ ਅਗਲੇ ਸਾਲ ਤਿਆਰ ਕਰਨੇ ਆ, ਕਿਉਂਕਿ ਥੋੜ੍ਹੀਆਂ ਦਾ ਪਤਾ ਨਹੀਂ ਲੱਗਦਾ।
ਜੀ। ਜੀ।
ਫਿਰ ਆਪਾਂ ਮਤਲਬ ਅਗਲੇ ਸਾਲ ਜਿਸ ਤਰ੍ਹਾਂ ਦੂਸਰੀ ਲਾਈਨ ਫਿਰ ਤਿਆਰ ਕਰਨਾ ਜ਼ਿਆਦਾ, ਉਹਦੇ ਵਿੱਚ ਫਿਰ ਆਪਾਂ ਮਤਲਬ ਲਾਈਨ ਸਿਲੈਕਟ ਕਰਨੀ ਹੁੰਦੀ ਹੈ।
ਜੀ। ਜੀ।
ਇਹ ਜਿਹੜੀ ਲਾਈਨ ਆ, ਇਹ 505 ਦਾ ਆਪਾਂ ਨਾਂ ਰੱਖਿਆ, ਇਹ ਆਪਾਂ ਨੂੰ ਬਹੁਤ ਵਧੀਆ ਲੱਗੀ ਜੀ।
ਜੀ। ਜੀ।
ਇੱਕ ਤੇ ਇਹਦਾ ਕੱਦ 100 ਸੈਂਟੀਮੀਟਰ ਹੈ ਜੀ, 148 ਦਿਨਾਂ ਚ ਪੱਕ ਕੇ ਤਿਆਰ ਹੋ ਜਾਂਦੀ ਆ।
ਅੱਛਾ ਜੀ। ਜੀ।
ਔਸਤਨ ਝਾੜ ਜਿਹੜਾ ਇਹਦਾ 26 ਤੋਂ 28 ਕੁਇੰਟਲ ਹੈ, ਪਰ ਆਪਾਂ ਨੂੰ 30 ਕੁਇੰਟਲ ਵੀ ਆਇਆ ਸੀ।
ਜੀ। ਠੀਕ ਹੈ ਜੀ।
ਜ਼ਰੂਰੀ ਨਹੀਂ ਵੀ ਇੱਕ ਫਾਰਮਰ ਦਾ 30 ਕੁਇੰਟਲ ਆ ਗਿਆ ਤੇ ਆਪਾਂ ਸਾਰਾ 30 ਕੁਇੰਟਲ ਲਿਖ ਦਈਏ।
30 ਲਿਖ ਦੇਣਾ।
ਠੀਕ ਹੈ ਜੀ।
ਹੂੰ।
ਵੈਸੇ ਇਹਦਾ ਬੀਜ ਜਿਹੜਾ 36 ਕਿਲੋ ਪਾਇਆ ਜਾਏ, ਆਪਾਂ 36 ਕਿਲੋ ਦਾ ਬੈਗ ਬਣਾਇਆ, ਜੇ ਇਹਦਾ ਬੀਜ ਚੰਗਾ ਕੋਈ ਸਿਆਣਾ ਜ਼ਿਮੀਂਦਾਰ 30 ਕਿਲੋ ਵੀ ਪਾ ਲੇ ਤੇ 30 ਕਿਲੋ ਦਾ ਝਾੜ ਵੱਧ ਨਿਕਲੇਗਾ।
ਜੀ। ਜੀ। ਹੂੰ। ਨਹੀਂ, ਆਮ ਤੌਰ ਤੇ ਬੀ ਵੇਚਣ ਵਾਲੇ ਤਾਂ ਬੀ ਵੱਧ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਵੱਧ ਵਿਕੇ।
ਨਹੀਂ, ਵੇਖੋ ਜਿਹੜਾ ਬੀ ਵੱਧ ਪਾਉਣ ਦਾ ਫਾਇਦਾ ਹੀ ਕੋਈ ਨਹੀਂ ਜੀ।
ਹੂੰ।
ਆਪਾਂ ਮਤਲਬ 6 ਕਿਲੋ ਜਿਹੜਾ ਉਹਦਾ ਘਟਾ ਲਈਏ, ਵੇਟ ਘਟਾ ਲਈਏ, 6 ਕਿਲੋ ਮੰਨ ਲਓ 300 ਰੁਪਏ ਦਾ ਘਟ ਗਿਆ, 300 ਰੁਪਏ ਦਾ ਫਾਇਦਾ ਆਪਾਂ ਨੂੰ 30 ਕਿਲੋ, ਜੇ 30 ਕਿਲੋ ਪਾਇਆ ਆਪਣਾ ਝਾੜ ਜ਼ਿਆਦਾ ਨਿਕਲਦਾ, ਆਪਾਂ ਨੂੰ 40 ਕਿਲੋ ਪਾਉਣ ਦੀ ਕੀ ਲੋੜ ਹੈ?
ਹੂੰ। ਜੀ। ਹੂੰ। ਜੀ। ਹੂੰ।
ਮਤਲਬ ਕਈ ਵੈਰਾਈਟੀਆਂ ਉਹਨਾਂ ਦਾ ਫਟਾਰਾ ਬਹੁਤ ਹੁੰਦਾ ਜੀ।
ਜੀ। ਜੀ। ਇਹ
ਜਾਂ ਇਸ ਤਰ੍ਹਾਂ ਜਿਸ ਤਰ੍ਹਾਂ ਕਿ DBW 222 ਹੈ, ਉਹ 40 ਕਿਲੋ ਤੋਂ ਘੱਟ ਪੈਂਦੀ ਨਹੀਂ।
ਜੀ। ਜੀ।
DBW 303 ਹੈ, ਉਹ 40 ਕਿਲੋ ਤੋਂ ਘੱਟ ਪੈਂਦੀ ਨਹੀਂ। PBW 550, ਉਹ 45 ਕਿਲੋ ਚਾਹੀਦੀ ਹੈ।
ਜੀ।
ਮਤਲਬ ਇਹ ਜਿਹੜੀ ਵੈਰਾਈਟੀ ਹੈ 30 ਕਿਲੋ ਬੀ ਪੈ ਜੇ, 30 ਕਿਲੋ ਬਹੁਤ ਵਧੀਆ।
ਠੀਕ ਹੈ ਜੀ।
ਆਪਾਂ ਫਿਰ ਵੀ 36 ਕਿਲੋ ਦਾ ਤੋੜਾ ਬਣਾਇਆ।
ਜੀ।
ਕਿਸੇ ਵੇਲੇ ਕਿਸੇ ਫਾਰਮਰ ਦਾ ਥੱਲੇ ਵੱਤਰ ਨਹੀਂ ਹੁੰਦਾ, ਉਹ ਜ਼ਮੀਨ 5-7 ਕਿਲੋ ਦਾਣੇ ਰੱਖ ਲੈਂਦੀ ਹੈ।
ਜੀ। ਹੂੰ। ਹੂੰ।
ਜੇ ਆਪਾਂ ਤੋੜਾ ਹੀ 30 ਕਿਲੋ ਦਾ ਬਣਾਤਾ, ਜੇ ਜ਼ਮੀਨ ਨੇ 5-7 ਕਿਲੋ ਦਾਣੇ ਰੱਖ ਲਏ, ਉਹ 25 ਕਿਲੋ ਗਿਆ, ਉਹ ਫਾਰਮਰ ਮੁੜ ਕੇ ਪਰੇਸ਼ਾਨੀ ਕਰੇਗਾ ਵੀ ਯਾਰ ਤੇਰਾ ਬੀਜ ਨਹੀਂ ਉੱਗਿਆ।
ਹੂੰ। ਤਾਂ 25 ਕਿਲੋ ਉੱਠੋ। ਹੂੰ।
ਮਤਲਬ ਬੀਜ 'ਚ ਤਾਂ ਕੋਈ ਪ੍ਰੋਬਲਮ ਨਹੀਂ। ਆਹ ਦੇਖੋ ਤੁਸੀਂ ਹੁਣ ਮਤਲਬ ਬੀਜ ਦੀ ਕੁਆਲਿਟੀ ਦੇਖੋ,
ਹੂੰ। ਜੀ।
ਜੀ। ਇਹ ਪੂਰਾ ਸੂਧ ਹੋ ਕੇ ਇਸ ਵਕਤ ਇਹ ਆਪਾਂ ਉਹ ਪੈਕਿੰਗ ਵਾਲਾ ਵੀ ਆ।
ਹਾਂ, ਇਹ ਉਹ ਪੈਕਿੰਗ ਵਾਲਾ ਦਵਾਈ ਲੱਗ, ਹਾਂ, ਇਹਨੂੰ ਦਵਾਈ ਲੱਗੀ ਹੈ ਜੀ।
ਇਹਨੂੰ ਦਵਾਈ ਲਾ ਦਿੰਨੇ ਆ। ਜੀ।
ਮਤਲਬ ਇਹਨੂੰ ਕੋਈ ਦਵਾਈ ਆਪਾਂ ਮਤਲਬ ਇਹ ਨਹੀਂ ਵੀ ਜਿਸ ਤਰ੍ਹਾਂ ਕਈ ਲੋਕੀ ਕਲਰ ਕਰ ਦਿੰਦੇ, ਕੁਛ ਕਰ ਦਿੰਦੇ ਆ, ਨਹੀਂ ਦੋ ਸ਼ੀਸ਼ੀਆਂ ਮਤਲਬ ਇਹਨੂੰ ਆਪਾਂ ਮਤਲਬ ਪ੍ਰੋਪਰ ਜਿਹੜੀ ਦਵਾਈ ਹੈ ਨਾ ਜੀ, ਇੱਧਰ ਵੀ ਝਾਤੀ ਮਾਰ ਲਓ ਜੀ।
ਹਾਂਜੀ, ਆਜੋ ਉੱਥੇ ਚੱਲ ਵੜਦੇ ਆ ਜੀ।
ਇਹ ਨਹੀਂ ਵੀ ਤੁਸੀਂ ਆਏ ਹੋ ਤੇ ਆਪਾਂ ਦਵਾਈ ਜਿਹੜੀ ਆ ਹੁਣ ਰੱਖੀ ਆ, ਇਹ ਸਾਰੀ ਦਵਾਈ ਖਾਲੀ ਪਈ ਦੀ ਆ, ਮਤਲਬ ਸ਼ੀਸ਼ੀਆਂ ਪੇਟੀਆਂ ਖਾਲੀ ਪਈ ਦੀਆਂ ਤੇ ਖਾਲੀ ਆਪਾਂ ਡੋਲ ਤੇ ਦਿੱਤੀਆਂ, ਲਾਈ ਤੇ ਕਣਕ ਨੂੰ ਆ ਜੀ।
ਜੀ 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 ਜੀ
ਇੱਕ ਯਾਰਾ ਕੰਪਨੀ ਹੈ ਜੀ, ਇਹ ਮਤਲਬ ਟੌਪ ਦੀ ਕੰਪਨੀ ਹੈ, ਬਾਹਰ ਦੀ ਕੰਪਨੀ ਹੈ।
ਜੀ
ਇੱਥੇ ਇਹਨਾਂ ਦਾ ਮਾਲ ਕੋਈ ਪੈਕ ਨਹੀਂ ਹੁੰਦਾ, ਇਹ ਸਾਰਾ ਮਾਲ ਐਕਸਪੋਰਟ ਹੁੰਦਾ।
ਜੀ।
ਅੱਗੇ ਆ ਜਾਓ ਜੀ, ਰੈਕਸਲ ਹੈ, ਰੈਕਸਲ ਬਾਇਰ ਦੀ ਹੈ, ਬਾਇਰ ਬਾਹਰ ਦੀ ਕੰਪਨੀ ਹੈ, ਟੌਪ ਦੀ ਕੰਪਨੀ ਹੈ।
ਹੂੰ ਜੀ ਜੀ
ਇਹ ਆਪਾਂ ਸਾਰੀ ਆ ਵੇਖੋ ਖਾਲੀ ਸ਼ੀਸ਼ੀ ਹੈ, ਇਹ ਸਾਰੀ ਆਪਾਂ ਰੈਕਸਲ ਲਾਉਂਦੇ ਆ ਜੀ।
ਜੀ।
ਇਹ ਲਾ ਕੇ
ਦਵਾਈ ਲੱਗ ਜਾਣੀ ਹੈ।
ਦਵਾਈ ਲਾ ਕੇ, ਇਹ ਤਕਰੀਬਨ ਸਾਡੇ ਕੋਲ ਸੀਡ ਪਲਾਂਟ ਹੈ, ਦੋ ਨੇ ਇਹਦੇ ਨਾਲ ਦੇ, ਇੱਕ ਪਰਲੇ ਬੰਨੇ ਲੱਗਾ ਦਾ, ਉੱਥੇ ਮਾਲ ਪੈਣਾ ਜੀ, ਇਹਨੇ ਨਾਲ ਸੁਕਾ ਕੇ ਨਾਲ ਹੀ ਕੱਢੀ ਜਾਣਾ।
ਠੀਕ ਹੈ ਜੀ।
ਠੀਕ ਹੈ ਜੀ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦਾ ਜੀ, ਮੈਂ ਅੱਜ ਤੇ ਲਿਖਿਆ ਨਹੀਂ, ਇਹ 10/5/2024 ਦਾ ਜਦੋਂ ਕਣਕ ਆਈ ਸੀ, ਇਹ ਵੈਰਾਈਟੀ ਵਾਈਜ਼ ਲਿਖੀ ਹੈ।
ਹੂੰ ਜੀ ਜੀ ਜੀ।
HD 3406 ਉਹਦਾ 44 ਗ੍ਰਾਮ ਹੈ, 372 ਦਾ 50 ਗ੍ਰਾਮ ਹੈ।
ਇੱਕ ਮਿੰਟ, ਇੱਕ ਮਿੰਟ, ਇਹ 1000 ਦਾਣਿਆਂ ਦਾ ਰੇਟ?
1000 ਦਾਣਾ ਆਪਾਂ ਗਿਣਿਆ ਜੀ, ਚੰਗੇ ਚੁਣ ਕੇ ਜਿਹੜੀ ਗ੍ਰੇਡਿੰਗ ਕੀਤੀ ਉਹ 'ਚ 372 ਦਾ 50 ਗ੍ਰਾਮ, 303 ਦਾ 46 ਗ੍ਰਾਮ, 826 ਦਾ 52 ਗ੍ਰਾਮ, 725 ਦਾ 45 ਗ੍ਰਾਮ, ਜਿਹੜੀ ਮੈਂ ਤੁਹਾਨੂੰ 505 ਦਿਖਾਈ ਉਹਦਾ 56 ਗ੍ਰਾਮ।
ਅੱਛਾ ਜੀ। ਜੀ
ਇੱਕ HD 3386 ਆਈ ਜੀ ਪੂਸਾ ਦੀ ਵੈਰਾਈਟੀ, ਉਹ ਵੀ ਵੈਰਾਈਟੀ ਇਸ ਵੇਲੇ ਸਭ ਤੋਂ ਪਹਿਲੇ ਨੰਬਰ ਤੇ ਆ, ਉਹਦਾ ਵਜਨ 54 ਗ੍ਰਾਮ ਹੈ।
ਜੀ ਜੀ
DBW 327 ਦਾ 51 ਗ੍ਰਾਮ ਹੈ, 550 ਦਾ 44 ਗ੍ਰਾਮ ਹੈ, 677 ਦਾ 47 ਗ੍ਰਾਮ ਹੈ, DBW 371 ਦਾ 50 ਗ੍ਰਾਮ ਹੈ, DBW 187 ਦਾ 51 ਗ੍ਰਾਮ ਹੈ।
ਜੀ ਜੀ। ਅੱਛਾ ਜੀ ਜੀ
ਮਤਲਬ ਜੇ ਵੇਖੋ ਹੁਣ ਮਤਲਬ 1000 ਦਾਣੇ ਦਾ ਵਜਨ 44 ਗ੍ਰਾਮ ਹੋ ਰਿਹਾ, 12 ਗ੍ਰਾਮ ਘਟ ਗਿਆ, ਵੇਟ ਦਾ ਤਾਂ ਫਰਕ ਪੈਣਾ ਹੀ ਹੈ ਜੀ।
ਜੀ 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 ਜੀ।
ਉਹਦਾ ਝਾੜਾ 20 ਕੁਇੰਟਲ, ਇਹਦਾ ਝਾੜਾ 28 ਕੁਇੰਟਲ, ਆਟੋਮੈਟਿਕਲ ਫਰਕ ਪੈ ਗਿਆ ਜੀ।
ਹੂੰ।
ਇਹ ਜਿਹੜੇ ਪ੍ਰੈਕਟੀਕਲ ਹੈ ਕੋਈ ਨਹੀਂ ਕਰਦਾ।
ਤੁਸੀਂ 1000 ਦਾਣਾ ਚੁਣਿਆ ਸਾਰਿਆਂ ਸਾਰਿਆਂ ਦਾ ਮੋਟਾ, ਉਹਨੂੰ ਤੋਲਿਆ
ਮਤਲਬ ਆਪਾਂ ਗ੍ਰੇਡਿੰਗ ਕਰ ਉਹਦਾ 1000 ਦਾਣਾ ਚੁਣ ਕੇ ਤੋਲਿਆ, ਉਹ ਆਪਾਂ ਨੂੰ ਪਤਾ ਲੱਗ ਗਿਆ ਵੀ ਕਿਹੜੀ ਵੈਰਾਈਟੀ ਦੀ ਕੀ ਪੋਜੀਸ਼ਨ ਹੈ।
ਜੀ। ਅੱਛਾ ਜੀ, ਇਹ 56 ਗ੍ਰਾਮ ਆਇਆ 1000 ਦਾਣੇ ਦਾ ਵਜਨ
ਇਹਦਾ 1000 ਦਾਣੇ ਦਾ 56 ਗ੍ਰਾਮ ਵਜਨ ਆਇਆ।
ਜੀ ਜੀ
ਠੀਕ ਹੈ ਜੀ। ਜੇ ਇਹਦਾ 56 ਗ੍ਰਾਮ ਵਜਨ ਹੈ ਤੇ ਆਟੋਮੈਟਿਕਲੀ ਇਹਦਾ ਝਾੜ ਘੱਟ ਵਧਣਾ ਹੀ ਹੈ ਜੀ।
ਜੀ। ਤੇ ਇਹ ਕਿਹੜੇ ਇਲਾਕਿਆਂ 'ਚ ਬਾਹਲੀ ਖੁਸ਼ ਹੋ ਕੇ ਹੁੰਦੀ ਹੈ
ਇਹ ਤਕਰੀਬਨ ਸਾਰੇ ਇਲਾਕਿਆਂ 'ਚ ਖੁਸ਼ ਹੁੰਦੇ, ਵਧੀਆ ਹੋ ਜਾਂਦੇ ਜੀ।
ਜੀ?
ਮਤਲਬ ਹਾਂ, ਇੱਕ ਇਹਦੀ ਵੈਰਾਈਟੀ ਦੀ ਇਹ ਖਾਸੀਅਤ ਜੀ, ਇਹ ਗਰਮੀ ਬਹੁਤ ਝੱਲਦੀ ਹੈ।
ਮਾਝਾ, ਮਾਲਵਾ, ਦੁਆਬਾ ਜੀ। ਅੱਛਾ, ਜਿਹੜੀ ਮਗਰੋਂ ਆ ਕੇ ਪੈਂਦੀ ਹੈ
ਮਤਲਬ ਜੇ ਮਗਰੋਂ ਪੈ ਵੀ ਜਾਏ ਨਾ, ਇਹਨੇ ਦਾਣਾ ਪਹਿਲੋਂ ਬਣਾ ਲੈਣਾ, ਇਹਨੂੰ ਕੋਈ ਪ੍ਰੋਬਲਮ ਨਹੀਂ ਪਏਗੀ।
ਜੀ।
ਹੁਣ ਕਈ ਵੈਰਾਈਟੀਆਂ ਵਾ ਜਿਹੜੀਆਂ ਗਰਮੀ ਝੱਲਦੀਆਂ ਨਹੀਂ।
ਅੱਛਾ ਜੀ, ਇਹ ਗੇਤੀ ਵੈਰਾਈਟੀ ਹੈ, ਪਛੇਤੀ ਹੈ
ਇਹ ਤਕਰੀਬਨ ਵੈਰਾਈਟੀ ਵੈਸੇ ਜੋ ਕੋਈ ਵੀ ਕਣਕ ਹੈ ਨਾ ਜੀ, ਮਤਲਬ ਆਪਣੀ ਸੋਚ ਆ ਵੀ ਕਣਕ ਨਵੰਬਰ ਦੇ ਪਹਿਲੇ ਹਫ਼ਤੇ ਤੋਂ ਬਿਜਾਈ ਸ਼ੁਰੂ ਕਰਨੀ ਚਾਹੀਦੀ ਆ, ਪਰ ਕਈ ਲੋਕੀ 25 ਅਕਤੂਬਰ ਤੋਂ ਕਰ ਦਿੰਦੇ ਆ, ਕਈ ਲੋਕੀ 1 ਨਵੰਬਰ ਤੋਂ ਕਰਦੇ ਆ।
ਜੀ? ਠੀਕ ਹੈ ਜੀ। ਜੀ ਜੀ
ਪਰ ਜੇ ਆਪਾਂ ਨਵੰਬਰ ਦੇ ਪਹਿਲੇ ਹਫ਼ਤੇ ਕਣਕ ਲਾਈਏ ਤੇ ਉਹ ਬਹੁਤ ਵਧੀਆ ਸਮਾਂ ਹੁੰਦਾ।
ਜੀ। ਠੀਕ ਹੈ ਜੀ, ਮਤਲਬ 5-7 ਨਵੰਬਰ
ਪਰ ਉਹ ਜ਼ਿਮੀਂਦਾਰ ਦੀ ਕਈ ਵਾਰੀ ਮਜਬੂਰੀ ਬਣ ਜਾਂਦੀ ਹੈ ਜੀ ਵੀ ਹੁਣ ਥੱਲੇ ਜ਼ਮੀਨ 'ਚ ਵੱਤਰ ਹੈਗਾ, ਉਹ ਜ਼ਿਮੀਂਦਾਰ ਕਹਿੰਦਾ ਜੇ ਮੈਂ ਹੁਣ ਪਾਣੀ ਲਾਤਾ ਤੇ 15 ਦਿਨ ਮੇਰੀ ਪੈਲੀ ਵੱਤਰ ਨਹੀਂ ਆਣੀ, ਮੈਂ ਕੀ ਕਰਾਂਗਾ?
ਜੀ।
ਫਿਰ ਜ਼ਿਮੀਂਦਾਰ ਦੀ ਕਈ ਵਾਰੀ ਮਜਬੂਰੀ ਬਣ ਜਾਂਦੀ, ਜ਼ਿਮੀਂਦਾਰ ਪਹਿਲੋਂ ਬੀਜ ਲੈਂਦਾ। ਪਰ ਮੇਰੀ ਜ਼ਿਮੀਂਦਾਰ ਭਰਾਵਾਂ ਨੂੰ ਇਹ ਬੇਨਤੀ ਆ ਵੀ ਜੇ ਤੁਸੀਂ ਪਹਿਲੋਂ ਬੀਜਣੀ ਆ, ਤੁਸੀਂ ਵੱਧ ਟਾਈਮ ਵਾਲੀ ਬੀਜ ਲਓ, ਜਦ ਕਿ 148 ਦਿਨ ਲੈਂਦੀ ਆ। ਕਈ ਵੈਰਾਈਟੀਆਂ 155 ਦਿਨ ਲੈਂਦੀਆਂ।
ਜੀ।